ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਕਾਫੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਦਿਨ ਬ ਦਿਨ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਦੇ ਜਿਸ ਤਰੀਕੇ ਨਾਲ ਸਿਆਸਤ ਦੇ ਵਿੱਚ ਸਿਆਸਤ ਨੂੰ ਲੈ ਕੇ ਬਿਆਨ ਆ ਰਹੇ ਹੈ, ਕਾਫੀ ਕਿਆਸ ਅਰਾਈਆਂ ਲੱਗ ਰਹੀਆਂ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਉਹ ਕਾਫੀ ਰੋਮਾਂਚਕ ਹੋਣ ਵਾਲੀਆਂ। ਬੇਸ਼ੱਕ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਪਾਰਟੀਆਂ ਜਿਹੜੀਆਂ ਸਨ, ਉਹਨਾਂ ਦੇ ਵਿੱਚ ਹੀ ਜਿਹੜਾ ਮੁਕਾਬਲਾ ਦੇਖਣ ਨੂੰ ਮਿਲਦਾ ਸੀ, ਪਰ ਇਸ ਵਾਰ ਦੋ ਪਾਰਟੀਆਂ ਜਿਹੜੀਆਂ ਨਵੀਆਂ ਹੋਂਦ ਵਿੱਚ ਆਈਆਂ, ਉਹ ਪੰਥਕ ਹੋਣ ਕਰਕੇ ਮੁਕਾਬਲਾ ਹੋਰ ਵੀ ਜਿਹੜਾ ਉਹ ਰੌਚਕ ਹੋਣ ਦੀਆਂ ਸੰਭਾਵਨਾਵਾਂ ਦੋ ਹਜ਼ਾਰ ਸਤਾਈ ਦੇ ਵਿੱਚ। ਉੱਥੇ ਹੀ ਸੁਖਬੀਰ ਸਿੰਘ ਬਾਦਲ, ਜੋ ਕਿ ਪਹਿਲਾਂ ਲਗਾਤਾਰ ਜਲਾਲਾਬਾਦ, ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਹਲਕਾ ਹੈ, ਉਸ ਤੋਂ ਆਪਣੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਦੇ ਆ ਰਹੇ ਸਨ, ਪਰ ਉਹਨਾਂ ਦੇ ਇਸ ਐਲਾਨ ਦੇ ਨਾਲ ਕਿ ਉਹਨਾਂ ਨੇ ਅਪੀਲ ਕੀਤੀ ਗਿੱਦੜਬਾਹਾ ਵਾਸੀਆਂ ਨੂੰ, ਗਿੱਦੜਬਾਹਾ ਦੇ ਆਗੂਆਂ ਨੂੰ, ਆਪਣੇ ਪਾਰਟੀ ਦੇ ਵਰਕਰਾਂ ਨੂੰ ਕਿ ਇਸ ਵਾਰ ਉਹ ਗਿੱਦੜਬਾਹਾ ਹਲਕੇ ਤੋਂ ਜਿਹੜੀ ਹੈ ਚੋਣ ਲੜਨਗੇ, ਜਿਸ ਨੂੰ ਲੈ ਕੇ ਜਿਹੜੀ ਸੰਭਾਵਨਾ ਹੈ ਉਹ ਹੋਰ ਵੀ ਰੌਚਕ ਹੋ ਸਕਦੀ ਹੈ, ਕਿਉਂਕਿ ਇੱਥੋਂ ਦੋ ਪ੍ਰਧਾਨ ਹੁਣ ਆਹਮੋ ਸਾਹਮਣੇ ਹੋਣਗੇ। ਇੱਥੋਂ ਇਹ ਸੀਟ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ। ਬੇਸ਼ੱਕ ਉਹਨਾਂ ਦੇ ਪਿਛਲੀ ਵਾਰ ਉਹਨਾਂ ਨੇ ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਇੱਥੋਂ ਚੋਣ ਲੜਾਈ ਸੀ, ਪਰ ਉਹ ਹਾਰ ਗਏ ਸਨ। ਉਸ ਦੇ ਵਿੱਚ ਇਹ ਵੀ ਦੇਖਣ ਚ ਆ ਰਿਹਾ ਕਿ ਇਹ Akali Dal ਦੀ ਜਿਹੜੀ ਸੀਟ ਸੀ, ਜਿੱਥੋਂ ਪਹਿਲਾਂ Dimpy Dhillon ਇਹ ਚੋਣ ਦੇ ਵਿੱਚ ਉਤਰਦੇ ਸਨ, ਪਿਛਲੇ ਵਾਰ ਉਹ Akali Dal Badal ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ, ਤਾਂ ਉਸ ਤੋਂ ਬਾਅਦ ਉਹ ਉਹ Dimpy Dhillon ਉੱਥੋਂ ਚੋਣ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਲਈ ਜਿੱਤ ਗਏ। ਸੁਖਬੀਰ ਸਿੰਘ ਬਾਦਲ ਦੇ ਇਸ ਐਲਾਨ ਤੋਂ ਬਾਅਦ ਹਲਕਾ ਵਾਸੀਆਂ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ, ਆਗੂਆਂ ਦੇ ਵਿੱਚ ਵੀ। ਔਰ ਦੂਸਰੀ ਗੱਲ ਇਹ ਹੈ ਕਿ ਇੱਕ ਹੋਰ ਜਿਹੜੀ ਸੀਟ ਖਾਲੀ ਹੋਈ ਹੈ Akali Dal Badal ਦੀ, ਵੈਸੇ ਕਿਆਸ ਅਰਾਈਆਂ ਇਹ ਲੱਗ ਰਹੀਆਂ ਸਨ ਕਿ ਜੋ ਲੰਬੀ ਹਲਕਾ ਹੈ, ਜਿੱਥੋਂ ਉਹ ਉਹਨਾਂ ਦਾ ਜੱਦੀ ਹਲਕਾ ਹੈ, ਜਿੱਥੇ ਹਮੇਸ਼ਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਨ ਉਹ ਚੋਣ ਜਿੱਤਦੇ ਆ ਰਹੇ ਸਨ, ਇਹ ਕਿਆਸ ਅਰਾਈਆਂ ਲੱਗ ਰਹੀਆਂ ਸਨ ਕਿ ਇਸ ਵਾਰ ਜਿਹੜੀ ਜਲਾਲਾਬਾਦ ਦੀ ਸੀਟ ਛੱਡ ਕੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਲੰਬੀ ਤੋਂ ਚੋਣ ਲੜਨਗੇ, ਪਰ ਉਹਨਾਂ ਦੇ ਇਸ ਐਲਾਨ ਤੋਂ ਬਾਅਦ ਕਾਫੀ ਜਿਹੜਾ ਮਾਹੌਲ ਹੈ ਉਹ ਗਰਮਾਇਆ ਹੈ। ਔਰ ਇੱਥੇ Dimpy Dhillon ਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਉਹ ਪਹਿਲਾਂ Akali Dal ਦੇ ਵਿੱਚ ਸਨ ਔਰ ਉਹ ਇਸ ਇੱਕ ਦਿਨ ਇੰਟਰਵਿਊ ਦੇ ਵਿੱਚ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਸਨ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਕਾਫੀ ਨੇੜਤਾ ਸੀ। ਉਹਨਾਂ ਨੇ ਉਹ ਦਿਨ ਯਾਦ ਕਰਦਿਆਂ ਹੋਇਆਂ ਵੀ ਗੱਲ ਕੀਤੀ ਕਿ ਉਹਨਾਂ ਨੇ ਉਹਨਾਂ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਜੋ ਵੀ ਉਹ ਕੰਮ ਕਹਿੰਦੇ ਸੀ ਕਹਿੰਦੇ ਸਨ ਆਪਣੇ ਹਲਕੇ ਦਾ, ਸੁਖਬੀਰ ਸਿੰਘ ਬਾਦਲ ਉਹਨੂੰ ਪਹਿਲ ਦੇ ਆਧਾਰ ਤੇ ਕਰਦੇ ਸਨ। ਤਾਂ ਕਿਆਸ ਅਰਾਈਆਂ ਲੱਗ ਰਹੀਆਂ ਸਨ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ Dimpy Dhillon ਜਿਹੜੇ ਹੈ ਉਹ Akali Dal 'ਚ ਘਰ ਵਾਪਸੀ ਕਰ ਸਕਦੇ ਹੈ। ਪਰ ਕੁਝ ਟਾਈਮ ਬਾਅਦ ਜਿਵੇਂ ਹੁਣ ਉਹਨਾਂ ਦਾ ਇਹ ਬਿਆਨ ਆਉਂਦਾ ਹੈ ਕਿ ਆਮ ਆਦਮੀ ਪਾਰਟੀ ਦੁਬਾਰਾ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਏਗੀ, ਤਾਂ ਉਹਨਾਂ ਨੇ ਇਸ ਆਪਣੇ ਲੱਗ ਰਹੀਆਂ ਕਿਆਸ ਅਰਾਈਆਂ ਨੂੰ ਇੱਕ ਵਿਰਾਮ ਦਿੱਤਾ ਹੈ। ਭਾਵ ਕਿ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਫਿਰ ਉਹ ਆਮ ਆਦਮੀ ਪਾਰਟੀ ਵੱਲੋਂ ਹੀ ਜਿਹੜਾ ਉਹ ਚੋਣ ਲੜਨਗੇ। ਔਰ ਇੱਥੇ ਇਸ ਸੀਟ ਦੇ ਉੱਪਰ ਕਾਫੀ ਜਿਹੜਾ ਮੁਕਾਬਲਾ ਉਹ ਤਿਕੋਣਾ ਹੋਣ ਵਾਲਾ ਹੈ, ਕਿਉਂਕਿ Dimpy Dhillon ਨੂੰ ਲੋਕ ਬਹੁਤ ਪਿਆਰ ਕਰਦੇ ਉਸ ਹਲਕੇ ਦੇ ਵਿੱਚ। ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਹੀ ਟਿਕਟ ਦੁਬਾਰਾ ਮਿਲੇਗੀ। ਔਰ ਉੱਥੇ ਹੀ Sukhbir Singh Badal, ਜਿਨ੍ਹਾਂ ਨੂੰ ਉਹ ਆਪਣਾ Dimpy Dhillon ਆਪਣਾ ਮਾਰਗਦਰਸ਼ਨ ਦੱਸਦੇ ਹੈ, ਉੱਥੇ ਉਹ ਵੀ ਇਸ ਵਾਰ ਆ ਰਹੇ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਗਿੱਦੜਬਾਹਾ ਤੋਂ ਹੀ ਚੋਣ ਲੜਦੇ ਹੈ। ਇਹ ਸੀਟ ਕਾਫੀ ਅਹਿਮ ਮੰਨੀ ਜਾ ਰਹੀ ਹੈ। ਉੱਥੇ ਹੀ ਦੇਖਣ ਦੇ ਵਿੱਚ ਇਹ ਆ ਰਿਹਾ ਹੈ ਕਿ ਜੇਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਇੱਥੋਂ ਚੋਣ ਨਹੀਂ ਲੜਦੇ ਕਾਂਗਰਸ ਪਾਰਟੀ ਦੀ ਟਿਕਟ ਤੇ, ਤਾਂ ਇੱਥੇ ਜਿਹੜਾ ਨਵਾਂ ਚਿਹਰਾ ਹੈ ਕਾਂਗਰਸ ਵਾਸਤੇ ਹੋਰ ਕੋਈ ਵੀ ਨਹੀਂ ਹੈ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਮੁਕਾਬਲਾ ਹੈ ਉਹ ਪਹਿਲਾਂ ਹੀ ਉਹਨਾਂ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ, ਸੱਤਾਧਾਰੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ। ਪਰ ਜੇਕਰ ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੋਂ ਚੋਣ ਲੜਦੇ ਹੈ, ਤਾਂ ਇਹ ਸੀਟ ਕਾਫੀ ਹੌਟ ਸੀਟ ਮੰਨੀ ਜਾਏਗੀ ਦੋ ਹਜ਼ਾਰ ਸਤਾਈ ਦੇ ਵਿੱਚ। ਔਰ ਇੱਥੇ ਹੀ ਹੁਣ Dimpy Dhillon ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਾਰੀ ਗੱਲਬਾਤ ਸੁਣਦੇ ਸਨ, ਉਹਨਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਦੇ ਸਨ, ਉਸੇ ਤਰ੍ਹਾਂ ਹੀ ਹੁਣ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਜਿਹੜੇ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਕਰਦੇ ਨੇ ਤੇ ਕਰਵਾਉਂਦੇ ਨੇ। ਪੱਤਰਕਾਰਾਂ ਵੱਲੋਂ ਪੁੱਛੇ ਜਾਣ ਤੇ ਉਹਨਾਂ ਦੇ ਸਵਾਲ ਦੇ ਜਵਾਬ ਦਿੰਦਿਆਂ ਹੋਇਆਂ ਪੱਤਰਕਾਰਾਂ ਨੇ ਪੁੱਛਿਆ ਸੀ ਕਿ ਬੇਅਦਬੀ ਦੇ ਮਾਮਲੇ ਦੇ ਵਿੱਚ ਤੁਹਾਡੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਿਉਂ ਨਹੀਂ ਕੀਤਾ, ਤਾਂ ਉਸ ਦਾ ਜਵਾਬ ਦਿੰਦਿਆਂ ਹੋਇਆਂ ਉਹ ਅਰਵਿੰਦ ਕੇਜਰੀਵਾਲ ਦਾ ਬਚਾਅ ਕਰਦੇ ਹੋਏ ਨਜ਼ਰ ਆਏ, ਨਾਲ ਹੀ ਭਗਵੰਤ ਸਿੰਘ ਮਾਨ ਦਾ। ਉਹਨਾਂ ਨੇ ਕਿਹਾ ਕਿ ਕਈ ਵਾਰ ਕੁਝ ਮਾਮਲੇ ਉੱਪਰੋਂ ਦੇਖਣ ਦੇ ਵਿੱਚ ਕੁਝ ਹੋਰ ਤਰ੍ਹਾਂ ਲੱਗਦੇ ਹੈ ਕਿ ਭਾਵ ਉਹਨਾਂ ਦਾ ਹੱਲ ਜਲਦੀ ਨਿਕਲ ਜਾਏਗਾ, ਪਰ ਜਿਵੇਂ ਹੀ ਡੂੰਘਾਈ ਦੇ ਨਾਲ ਉਹਨਾਂ ਮਾਮਲਿਆਂ ਦੀ ਜਾਂਚ ਹੁੰਦੀ ਹੈ ਜਾਂ ਜਦੋਂ ਉਹਨਾਂ ਮਾਮਲਿਆਂ ਦੇ ਵਿੱਚ ਰੁਚੀ ਦਿਖਾਈ ਜਾਂਦੀ ਹੈ, ਤਾਂ ਉਹ ਉਹ ਬਹੁਤ ਜ਼ਿਆਦਾ ਸੰਵੇਦਨਸ਼ੀਲ ਹੁੰਦੇ ਹੈ, ਜਿਸ ਨੂੰ ਲੈ ਕੇ ਟਾਈਮ ਲੱਗਦਾ ਹੈ। ਕਿਉਂਕਿ ਉਹਨਾਂ ਨੂੰ ਯਾਦ ਕਰਵਾਇਆ ਗਿਆ ਗਿਆ ਸੀ ਕਿ ਅਰਵਿੰਦ ਕੇਜਰੀਵਾਲ ਨੇ ਤਾਂ ਕਿਹਾ ਸੀ ਕਿ ਸਰਕਾਰ ਬਣਨ ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਹਨਾਂ ਜਿਹੜੇ ਬੇਅਦਬੀ ਦਾ ਮਾਮਲਾ ਸੀ, ਚਾਹੇ ਗੋਲੀਕਾਂਡ ਦਾ ਮਾਮਲਾ ਸੀ, ਉਹਦੇ ਤੇ ਨਿਆਂ ਮਿਲੇਗਾ, ਪਰ ਉੱਥੇ ਉਹ ਬਚਾਅ ਕਰਦੇ ਹੋਏ ਨਜ਼ਰ ਆਏ ਹੈ। ਔਰ Dimpy Dhillon ਨੇ ਕਿਆਸ ਅਰਾਈਆਂ ਨੂੰ ਇੱਕ ਵਾਰ ਫਿਰ ਰੋਕ ਦਿੱਤਾ ਕਿ ਉਹ Akali Dal 'ਚ ਵਾਪਸੀ ਨਹੀਂ ਕਰ ਰਹੇ, ਉਹ ਆਮ ਆਦਮੀ ਪਾਰਟੀ ਤੋਂ ਹੀ ਜਿਹੜੀ ਹੈ ਦੋ ਹਜ਼ਾਰ ਸਤਾਈ ਦੀ ਚੋਣ ਲੜਨਗੇ। ਧੰਨਵਾਦ।